ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਅਤੇ ਕੱਲ੍ਹ, ਯਾਨੀ ਕਿ 24 ਅਤੇ 25 ਨਵੰਬਰ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ। ਬੀਤੀ ਕੱਲ੍ਹ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਬਣਿਆ ਹੋਇਆ ਸੀ ਤੇ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚੋਂ ਬੱਦਲਵਾਈ ਦੇ ਨਾਲ ਕਿਣਮਣ ਕਣੀ ਦੀ ਖਬਰਾਂ ਵੀ ਆਈਆਂ ਸੀ, ਜਿਸ ਦਾ ਕੋਈ ਵੱਡਾ ਅਸਰ ਤਾਂ ਦੇਖਣ ਨੂੰ ਨਹੀਂ ਮਿਲਿਆ, ਪਰ ਠੰਡ ਦਾ ਅਸਰ ਜ਼ਰੂਰ ਵੱਧਦਾ ਹੋਇਆ ਦਿਖਾਈ ਦੇ ਰਿਹਾ। ਅੱਜ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਵਿੱਚ ਸਾਨੂੰ ਪੰਜਾਬ ਦੇ ਮਾਲਵਾ ਰੀਜਨ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ, ਸ਼੍ਰੀ ਗੰਗਾ ਨਗਰ ਦੇ ਇਲਾਕੇ ਦੇ ਵਿੱਚ ਅਤੇ ਨਾਲ ਦੀ ਨਾਲ ਹਰਿਆਣਾ ਦੇ ਨਾਲ ਦੇ ਕੁਝ ਕੁ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਪਰ ਜਿਸ ਦਾ ਵੱਡਾ ਅਸਰ ਕੋਈ ਮੀਂਹ ਦੇ ਪੱਖ ਤੋਂ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਹਲਕੇ ਦਰਮਿਆਨੀ ਬੱਦਲਵਾਈ ਹੋਣ ਦੇ ਕਾਰਨ ਇਹ ਬੱਦਲਵਾਈ ਸਾਫ਼ ਹੋ ਜਾਵੇਗੀ। ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਠੰਡ ਦੀ ਤਾਂ ਧੁੰਦ ਦਾ ਹਾਲਾਤ ਹਲਕੇ ਤੋਂ ਦਰਮਿਆਨੇ ਬਣੇ ਹੋਏ ਨੇ, ਜ਼ਿਆਦਾ ਸੰਘਣੀ ਧੁੰਦ ਨਹੀਂ ਹੈ, ਪਰ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਧੁੰਦ ਦੀਆਂ ਖਬਰਾਂ ਇਸ ਟਾਈਮ ਦੇਖਣ ਨੂੰ ਮਿਲ ਰਹੀਆਂ ਨੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਬੱਦਲਵਾਈ ਦਾ ਕਿਵੇਂ ਦਾ ਅਸਰ ਹੈ, ਧੁੰਦ ਵਗੈਰਾ ਹੈ ਜਾਂ ਨਹੀਂ। ਚੈਨਲ 'ਤੇ ਨਵੇਂ ਹੋ ਤਾਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਗੱਲ ਕੀਤੀ ਜਾਵੇ ਹਵਾ ਦੀ, ਫਿਲਹਾਲ ਹਵਾ ਜਿਹੜੀ ਹੈ ਉੱਤਰ ਪੂਰਬ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਹੈ, ਪਰ ਬਾਅਦ ਦੁਪਹਿਰ ਇਸ ਦਾ ਅਸਰ ਜਿਹੜਾ ਉਹ ਪੱਛਮੀ ਦਿਸ਼ਾ ਤੋਂ ਹੋ ਜਾਵੇਗਾ। ਪੱਛਮੀ ਹਵਾ ਆਉਣ ਦੇ ਕਾਰਨ ਪੰਜਾਬ ਦਾ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਵੀ ਵਧੇਗੀ ਅਤੇ ਦੁਪਹਿਰ ਦੇ ਵੇਲੇ ਧੁੱਪ ਵੀ ਨਿਕਲਦੀ ਹੋਈ ਦਿਖਾਈ ਦੇਵੇਗੀ। ਤੇਜ਼ ਧੁੱਪ ਨਿਕਲਣ ਦੇ ਕਾਰਨ ਬੇਸ਼ੱਕ ਸਾਨੂੰ ਐਵੇਂ ਲੱਗੇਗਾ ਕਿ ਤਾਪਮਾਨ ਵਧੇਗਾ, ਪਰ ਅਜਿਹਾ ਕੁਛ ਨਹੀਂ ਹੋਵੇਗਾ। ਤਾਪਮਾਨ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਲਗਾਤਾਰ 23-24 ਡਿਗਰੀ ਤੱਕ ਹੀ ਬਣੇ ਰਹਿਣ ਦੀ ਉਮੀਦ ਹੈ। ਕੱਲ੍ਹ ਵੀ ਇਸੇ ਤਰੀਕੇ ਦਾ ਮੌਸਮ ਬਣੇ ਰਹਿਣ ਦੇ ਚਾਂਸ ਨੇ। 25 ਤਰੀਕ ਤੱਕ ਮੌਸਮ ਪੰਜਾਬ ਦਾ ਠੀਕ ਠਾਕ ਹੀ ਹੈ। ਇਸ ਤੋਂ ਬਾਅਦ 26-27 ਤਰੀਕ ਤੋਂ ਬਾਅਦ ਲਗਾਤਾਰ ਸੰਘਣੀ ਧੁੰਦ ਦੀ ਅਲਰਟ ਜਿਹੜੇ ਨੇ ਉਹ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ। ਫਿਲਹਾਲ ਆਪਾਂ ਗੱਲ ਕੀਤੀ ਜਾਵੇ ਤਾਂ 24, 25, 26 ਤੱਕ ਮੌਸਮ ਸਾਫ਼ ਬਣਿਆ ਰਹੇਗਾ। ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਪਮਾਨ ਤੋਂ ਕਿਵੇਂ ਘਟਦਾ ਦਿਖਾਈ ਦੇਵੇਗਾ ਤਾਂ ਫਿਲਹਾਲ ਜਿਹੜੇ ਤਾਪਮਾਨ ਨੇ ਉਹ ਇਸੇ ਤਰੀਕੇ ਨਾਲ ਬਣੇ ਰਹਿਣਗੇ। 30 ਤਰੀਕ ਤੱਕ ਲਗਭਗ ਤਾਪਮਾਨ ਹੌਲੀ ਹੌਲੀ ਰਾਤ ਦਾ ਤਾਪਮਾਨ 12 ਡਿਗਰੀ ਤੱਕ ਆ ਜਾਵੇਗਾ ਤਾਂ ਦਿਨ ਦਾ ਤਾਪਮਾਨ 22 ਡਿਗਰੀ ਤੱਕ। 30 ਤਰੀਕ ਤੋਂ ਬਾਅਦ ਤਾਪਮਾਨ ਘਟਣ ਦੀ ਉਮੀਦ ਹੈ, ਕਿਉਂਕਿ ਪਹਾੜੀ ਖੇਤਰਾਂ ਵਿੱਚ ਜਿਹੜੇ ਬੱਦਲੀ ਸਿਸਟਮ ਬਣੇ ਨੇ ਇਹਨਾਂ ਦੀ ਉਮੀਦ ਹੈ ਕਿ 28 ਤਰੀਕ ਤੱਕ, 29 ਤਰੀਕ ਤੱਕ ਪੰਜਾਬ ਵਿੱਚ ਕੁਛ ਕਾਰਵਾਈ ਕਰ ਸਕਦੇ ਨੇ। ਇਹ ਸੀ ਜੀ ਅਪਡੇਟ ਅੱਜ ਰਾਤ, ਸੋਰੀ ਅੱਜ ਦਿਨ ਦੇ ਮੌਸਮ ਦੀ ਅਤੇ ਕੱਲ੍ਹ ਦੇ ਮੌਸਮ ਦੀ। ਬਾਕੀ ਅਗਲੀ ਜਾਣਕਾਰੀ ਜੋ ਵੀ ਹੋਵੇਗੀ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ 'ਤੇ। ਮਿਲਦੇ ਆ ਜੀ ਅਗਲੀ ਜਾਣਕਾਰੀ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।